ਅੱਜ ਸਾਡੇ ਦਰ- ਦਰਮਿਆਨ ਪਿੰਡ ਸਰਾਈ ਵਿਖੇ ਸਾਡੇ ਨਵਨਿਯੁਕਤ ਐਸਐਸਓ ਸਾਹਿਬ ਸਰਦਾਰ ਅਜਾਇਬ ਸਿੰਘ ਜੀ ਸਾਡੇ ਪਿੰਡ ਸਰਾਈ ਵਿੱਚ ਪਹੁੰਚੇ ਆ, ਜੋ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਮੁਹਿੰਮ ਚ- ਚਲਾਈ ਗਈ ਆ। ਉਸ ਮੁਹਿੰਮ ਦੇ ਵਿੱਚ ਐਸਐਸਪੀ ਸਾਹਿਬ ਵੱਲੋਂ, ਡਿਪਟੀ ਡੀਐਸਪੀ ਸਾਹਿਬ ਵੱਲੋਂ ਦਿਸ਼ਾ ਨਿਰਦੇਸ਼ਾਂ ਤੇ ਸਾਡੇ ਪਿੰਡ ਸਰਾਈ ਦੇ ਵਿੱਚ ਪਹੁੰਚੇ ਆ। ਅੱਜ ਨਸ਼ੇ ਦੇ ਖਿਲਾਫ, ਨਸ਼ੇ ਦੇ ਬਾਬਤ ਸਾਰਾ ਕੁਝ ਸਾਨੂੰ ਐਸਐਮ ਸਾਹਿਬ ਨੇ ਦੱਸਿਆ। ਪਿੰਡ ਵਾਸੀ ਬੀਬੀਆਂ ਵੀ, ਸਾਰੇ ਨ- ਭਰਾ ਵੀ ਸਾਰੇ ਇਕੱਠੇ ਹੋਏ ਆ। ਉਹਨਾਂ ਨੇ ਸਾਨੂੰ ਚਾਨਣਾ ਪਾਈ ਆ ਪੂਰੀ ਵੀ ਨਸ਼ੇ ਕਿਸ ਤਰ੍ਹਾਂ ਕੰਟਰੋਲ ਹੋਣੇ ਚਾਹੀਦੇ, ਕਿਸ ਤਰ੍ਹਾਂ ਆਪਣੇ ਬੱਚਿਆਂ ਨੂੰ ਸਮਝਾਉਣਾ ਆ ਤੇ ਕਿਸ ਤਰ੍ਹਾਂ ਕੋਈ ਨਾ ਗਲਤ ਅਨਸਰ ਪਿੰਡਾਂ ਵਿੱਚ ਘੁੰਮਦਾ ਆ, ਉਹਦੇ ਉਸ ਦੀ ਪਛਾਣ ਕਰਕੇ, ਬਿਨਾਂ ਨੰਬਰ ਪਲੇਟ ਤੋਂ ਮੋਟਰਸਾਈਕਲ ਪਿੰਡ 'ਚ ਘੁੰਮਦਾ ਆ, ਦੋ ਤਿੰਨ ਵਾਰੀ ਘੁੰਮਦਾ ਆ, ਉਹਨੂੰ ਪਛਾਣ ਕਰਕੇ ਸਾਨੂੰ ਇਤਲਾਹ ਜ਼ਰੂਰ ਦਿੱਤੀ ਜਾਵੇ। ਸਾਡੇ ਐਸਐਸਓ ਸਾਹਿਬ ਬਹੁਤ ਤਤਪਰ ਆ, ਨਸ਼ਿਆਂ ਦੇ ਖਿਲਾਫ ਪੂਰਾ ਮੁਹਿੰਮ ਵਿੱਢੀ ਹੋਈ ਆ ਇਹਨਾਂ ਨੇ। ਅਸੀਂ ਪੂਰਾ ਸ- ਵਿਸ਼ਵਾਸ ਦਿਵਾਉਂਦੇ ਹਾਂ ਤੇ ਸਾਥ ਦੇਵਾਂਗੇ ਪੂਰਾ ਪ੍ਰਸ਼ਾਸਨ ਦਾ ਜੀ, ਐਸਐਸਓ ਸਾਹਿਬ ਦਾ, ਸਾਰਿਆਂ ਦਾ ਜੀ, ਗੜ੍ਹਦੀਵਾਲਾ ਥਾਣੇ ਵਾਲਿਆਂ ਦਾ ਜੀ, ਤਾਂ ਜੋ ਸਾਡੇ ਇਸ ਇਲਾਕੇ ਦੇ ਵਿੱਚੋਂ ਨਸ਼ਾ ਮੁਕਤ ਹੋਵੇ, ਤਾਂ ਜੋ ਸਾਡੇ ਨਵੀਂ ਪੀੜ੍ਹੀ, ਨੌਜਵਾਨ ਪੀੜ੍ਹੀ ਹੈਗੀ ਆ, ਉਹ ਨਸ਼ਿਆਂ ਤੋਂ ਬਚ- ਬਚਾਅ ਹੋ ਸਕੇ। ਅਸੀਂ ਧੰਨਵਾਦੀ ਹਾਂ ਐਸਐਚਓ ਸਾਹਿਬ ਦੇ, ਜਿਨ੍ਹਾਂ ਨੇ ਸਾਡੇ ਆ ਪਿੰਡ ਆ ਕੇ ਤੇ ਇਸ ਸੰਬੰਧ ਵਿੱਚ ਸਾਨੂੰ ਸਾਰੇ ਪਿੰਡ ਨਗਰ ਨੂੰ ਇਕੱਠਾ ਕਰਕੇ ਚਾਨਣਾ ਪਾਇਆ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।